ਉਹ ਨਹੀਂ ਕੋਈ ਸਾਡੇ ਜਸਟ ਚੈੱਕ ਕਰੋ ਹੁਣ।
ਬਣਾ ਲਓ, ਬਣਾ ਲਓ, ਗੱਲ ਫਿਰ ਕੀ ਗੱਲ।
ਨਹੀਂ ਬਾਈ, ਐ ਨਹੀਂ ਚੱਲਣਾ ਕਿ ਸਾਡੇ ਬੰਦੇ ਉੱਧਰ ਵੀ ਬੈਠੇ ਆ।
ਮੰਗ ਪੱਤਰ ਨਾ ਦਿੱਤਾ ਗਿਆ।
ਮੈਂ ਦਬਾਵਾਂਗੇ ਯਾਰ, ਸਾਨੂੰ ਤੇਰਾ ਕਹਿ ਤਾ ਮੈਂ।
ਚਲੋ ਸਰ, ਮੰਨ
ਗਾਹਾਂ ਜਾ ਕੇ ਦਬਾ ਦਾਂਗੇ ਫਿਰ।
ਸਾਡਾ ਕੋਈ ਪਬਲਿਸਿਟੀ ਤਾਂ ਹੋਊਗੀ ਨਾ।
ਜੇ ਕਾਹਦੀ ਪਬਲਿਸਿਟੀ ਹੋਊ?
ਨਹੀਂ, ਜੇ ਫਰਜ਼ ਕਰੋ ਨਾ ਜੇ ਫਰਜ਼ ਕਰੋ ਨਾ ਦਿੱਤਾ,
ਤੁਹਾਨੂੰ ਇਹ ਗੱਲ ਹੈ।
ਇੱਥੇ ਤਾਂ
ਨਹੀਂ, ਚਲੋ ਇੱਥੋਂ ਲੰਘਣਾ, ਜੇ ਇਨ ਕੇਸ ਇੱਥੋਂ ਨਹੀਂ ਲੰਘਦੇ,
ਲੰਘਣਗੇ, ਅਸੀਂ ਸਾਰੀ ਫੋਰਸ
ਤੁਸੀਂ ਦੱਸ ਦਿਓ, ਤੁਸੀਂ ਆਪ ਦੱਸ ਦਿਓ।
ਕਿਹੜਾ ਰਸਤਾ?
ਜਾਣਾ ਵੀ
ਚੈਨਾ ਬਾਜ਼ਾਰ।
ਉਹ ਗੁਰੂ ਇੱਥੋਂ ਦਾ 12 ਕਿਹੜਾ ਹੱਥ ਦਾ ਗੋਲ ਚੌਂਕ ਤੋਂ ਆ ਕੇ ਕੀ ਹੋਣਾ?
ਅਸੀਂ ਤੁਹਾਡੇ ਨਾਲ ਸਹਿਮਤ ਹੈਗੇ ਹਾਂ। ਜੇ ਫਰਜ਼ ਕਰੋ ਇੱਥੋਂ ਨਹੀਂ ਲੰਘਦੇ, ਸਾਡਾ ਮੰਗ ਪੱਤਰ ਨਹੀਂ ਲਿਆ ਜਾਂਦਾ, ਅਸੀਂ ਉਸ ਤੋਂ ਬਾਅਦ ਧਰਨਾ ਲਾਵਾਂਗੇ।
ਲਾ ਲਓ।
ਸਹਿਮਤ ਆ ਸਾਥੀ ਸਾਰੇ?
ਦੇਣਾ।
ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ।
ਹਾਂ, ਸਾਡੇ ਨਾਲ ਜ਼ਰੂਰ ਲੜੋ।
ਦਾ ਟਾਈਮ ਟਪਾਉਣਾ। ਅਸੀਂ ਪਹਿਲਾਂ ਹੀ ਆਪਦੇ ਬੰਦਿਆਂ ਦੀ ਸੈਟਿੰਗ ਰੱਖੀ ਬੈਠੇ ਆ। ਨਹੀਂ, ਸੱਚਾਈ ਹੈ ਇਹ।
ਸਾਨੂੰ ਵੀ ਪਤਾ ਹੈ, ਸਾਰੇ ਨੂੰ ਪਤਾ ਹੈ।
ਇਹਦੇ ਚ ਸੱਚਾਈ।
ਬੰਦੇ ਦਾ ਆਪਣੇ ਆਪਣੇ ਉੱਥੇ ਵੀ ਗਏ।
ਸੱਚਾਈ ਹੈ।
ਪਿਛਲੀ ਵਾਰ ਇੱਕ ਐਕਸ਼ਨ ਨਹੀਂ ਦਿੱਤਾ, ਉਹ ਸਾਡੇ ਕਲਾਸ ਦੇ ਪਰ ਜੇ ਅੱਜ ਸਾਡੇ ਜਿਹੜਾ ਤੁਹਾਡੀ ਦਾ ਆ ਗਿਆ, ਸਾਡੇ ਜੇ ਨਹੀਂ ਨਿਬੜਦੇ।
ਹਾਂਜੀ, ਸੱਤ ਬੰਦੇ ਨੇ ਸਾਰੇ ਇਹ ਬਿਠਾ ਲਏ ਜੀ।
ਇੱਥੇ ਚ ਬਹਿਣਾ।
ਹਾਂ ਹਾਂ, ਇਹ 'ਚ ਬਹਿ ਜਾਓ।
ਠੀਕ ਹੈ ਸਰ।
ਬਾਕੀ ਪਿੱਛੇ ਬਹਿ ਜਾਓ।
ਠੀਕ ਸਰ, ਠੀਕ ਸਰ।
ਹਾਂ, ਬਾਕੀ ਨਾ ਬਾਹਰ ਆ ਜਾਣ।
ਹਾਂ ਸਰ, ਉਹ ਲਾਲ ਜੀ, ਲਾਲ ਜੀ ਤਾਂ ਕਿੱਥੇ ਹੈ? ਲਾਲ ਜੀ।
ਭਾਂਡਾ ਇਹ ਗੱਲ ਕਹਿ ਰਿਹਾ ਵੀ ਮੈਂ ਨੋਟੀਫਿਕੇਸ਼ਨ ਜਾਰੀ ਕਰਤਾ। ਨੋਟੀਫਿਕੇਸ਼ਨ ਸਿਰਫ ਝੂਠਾ ਨੋਟੀਫਿਕੇਸ਼ਨ ਜਾਰੀ ਕੀਤਾ ਜੀ, ਪੂਰਾ ਪੁਰਾਣੀ ਪੈਨਸ਼ਨ ਨਹੀਂ ਕੀਤਾ। ਸਾਡੀ ਮੰਗ ਹੈ ਕਿ 2000 ਤੋਂ ਬਾਅਦ ਮੁਲਾਜ਼ਮ ਭਰਤੀ ਹੋਏ ਤੇ ਨੋਟੀਫਿਕੇਸ਼ਨ ਪ੍ਰਸ਼ਾਸਨ ਨੇ ਸਾਡਾ ਵਿਸ਼ਵਾਸਘਾਤ ਕੀਤਾ। ਸਾਨੂੰ ਜਿਹੜੇ ਸੀਐਮ ਸਾਹਿਬ ਨੂੰ ਬੁਲਾਵਾਂਗੇ, ਮੰਗ ਪੱਤਰ ਦੇਵਾਂਗੇ। ਸਾਨੂੰ 3 ਘੰਟੇ ਤੋਂ ਭੁੱਖੇ ਤਿਹਾਏ ਇਹਨਾਂ ਨੇ ਡੱਕਿਆ ਗਿਆ ਤੇ ਸਾਡਾ ਪੂਰਾ ਵਿਸ਼ਵਾਸਘਾਤ ਕੀਤਾ। ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ, ਇੱਥੋਂ ਦੀ ਸੀਆਈਡੀ ਨੇ, ਇੱਥੋਂ ਦੀ ਸੀਐਮ ਸਿਕਿਉਰਿਟੀ ਨੇ ਤੇ ਸੀਐਮ ਸਾਰੇ ਰਲੇ ਆ। ਇਹ ਜਿਹੜਾ ਮੋਰਚਾ ਐਮਐਲਏ ਆ, ਇਹ ਵੀ ਸਾਡੀ ਗੱਲ ਨਹੀਂ ਸੁਣਦਾ। ਸਾਡੇ ਜਿਹੜਾ ਪੁਰਾਣੀ ਪੈਨਸ਼ਨ ਤੇ ਕੱਚੇ ਮੁਲਾਜ਼ਮ ਪੱਕੇ ਕਰਨ ਦਾ ਮੁੱਦਾ, ਉਹ 9 ਮਹੀਨੇ ਹੋ ਜਾਂਦਾ। ਸਾਡੇ ਇੱਧਰ ਮਿਡ ਡੇ ਮੀਲ ਵਰਕਰ ਆ, ਜਿਨ੍ਹਾਂ ਨੂੰ ਜ਼ਮੀਨਾਂ ਤੇ ਆ ਉਹਨਾਂ ਰੋਡ ਤੇ ਰੱਖਿਆ ਹੋਇਆ।
ਮੁਲਾਜ਼ਮ ਸੰਘਰਸ਼ ਕਮੇਟੀ ਜਿੰਦਾਬਾਦ। ਜਾਰੀ ਕਰੋ।
ਮੁੱਖ ਮੰਤਰੀ ਹਾਏ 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 ਹਾਏ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਝੂਠਾ ਪ੍ਰਸ਼ਾਸਨ ਹਾਏ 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 ਹਾਏ, ਦੱਬ ਕੇ ਹਾਏ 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 ਹਾਏ। ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।